ਵੱਡੇ ਹਿੱਸੇ ਜਾਣਾ ਇਹ।
ਵੱਡੇ ਹਿੱਸੇ 'ਚ ਆਹ ਹਿੱਸੇ 'ਚ ਬਾਈ ਸਾਲ ਦੀ ਵੇਟਿੰਗ ਹੈ।
5410 ਦੇ ਹਿੱਸਾ ਆਇਆ ਹੋਇਆ।
ਹਾਂ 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 ਇਹ ਹਿੱਸੇ ਵਾਲਾ ਬਹੁਤ ਘੱਟ ਜਿਹਦੇ ਲਈ ਹੈਗਾ, ਤਕਰੀਬਨ ਵੇਚਦਾ ਨਹੀਂ ਬੰਦਾ ਹਰੇਕ ਬੰਦਾ।
5410 ਦੇ। ਇਹ 22 ਮਾਡਲ ਬਾਈ?
22 12 ਦੇ ਮਾਰਕੇ ਨੇ ਬਾਈ, ਆ ਦੇਖੋ, 22 12 ਦੇ ਤਾਂ ਮਾਰਕੇ ਨੇ ਤੇ।
ਚੱਲਿਆ ਕਿੰਨਾ ਕੁ ਹੋਣਾ ਇਹ ਬਿੱਟੂ?
ਚੱਲ ਗਿਆ ਬਾਈ 500 ਘੰਟਾ। ਇਹਦੇ ਮਗਰ ਨਾ ਤਾਂ ਹਲ ਤਵੀਆਂ ਪਈਆਂ ਹੋਈਆਂ ਨੇ, ਹਜੇ ਲੋਕਲ ਹੀ ਚੱਲਿਆ ਹੋਇਆ।
ਅੱਛਾ
ਇਹ ਤੇ ਮੰਨ ਕੇ ਚਲੋ ਸਮਾਨ ਹੈ 1.5 ਲੱਖ ਰੁਪਏ ਦਾ ਤਾਂ ਬਾਈ ਟਰੈਕਟਰ ਦੇ।
ਅੱਛਾ, ਬੰਪਰ ਲੱਗ ਗਿਆ, ਵੇਟ ਲੱਗ ਗਏ।
ਬੰਪਰ ਲੱਗ ਗਿਆ, ਥੱਲੇ ਵੇਟ ਆ ਗਏ, ਮਗਰਲੇ ਵੇਟ ਆ ਗਏ, 60 65 ਹਜ਼ਾਰ ਦਾ ਉਹ ਸਿਸਟਮ ਆ ਜਾਨੀ ਕਿ।
ਹਾਂ ਹਾਂ, ਧਰਮੇ 60-65 ਹਜ਼ਾਰ ਦਾ ਸਿਸਟਮ ਆ, ਕਨੋਪੀ ਲੱਗੀ ਹੋਈ ਹੈ ਤੇ ਇੱਧਰ ਵੇਟ ਵੀ ਦਿਖਾ ਦੀਆਂ, ਦੇਖੀ ਵੇਟ ਵੀ ਲੱਗੇ ਹੋਏ ਨੇ।
ਹਾਂ ਹੂੰ
ਤੇ ਵੱਡੀ ਗੱਲ ਪਤਾ ਕੀ ਹੁੰਦੀ ਹੈ, ਹਰੇਕ ਸੱਜਣ ਨੂੰ ਐ ਹੁੰਦਾ ਵੀ ਟਰੈਕਟਰ ਕਢਵਾਈਏ ਨਵਾਂ, ਘੋੜਾ ਬੰਪਰ ਲਵਾਈਏ, ਵੇਟ ਲਵਾਈਏ, ਕਨੋਪੀ ਲਵਾਈਏ, ਸਿਸਟਮ ਲਵਾਈਏ, ਸਾਰਾ ਕੁਝ ਹੀ ਲੱਗਿਆ ਪਿਆ, ਕੁਝ ਵੀ ਨਹੀਂ ਲਾਉਣ ਦੀ ਲੋੜ।
ਹਾਂ ਹੂੰ ਹਾਂ, ਕੁਛ ਵੀ ਨਹੀਂ ਲਾਉਣ ਦੀ ਲੋੜ ਬਾਈ ਜੀ। ਲੈਂਕਾਂ ਵੀ ਐਂ ਪਈਆਂ ਨੇ ਮਗਰੋਂ, ਆਜੋ ਦਿਖਾ ਦਿੰਦੇ ਆਪਾਂ।
ਹਾਂ
ਸਾਰੀਆਂ ਲੈਂਕਾਂ ਲੂੰਕਾਂ ਟਰੈਕਟਰ ਦੀਆਂ ਐਂ ਪਈਆਂ ਨੇ ਜਿਵੇਂ ਅੱਜ ਕੰਪਨੀ ਚੋਂ ਆਇਆ ਹੁੰਦਾ।
ਅੱਛਾ,
ਆਹ ਦੇਖੋ, ਆਹ ਚੀਜ਼ਾਂ 'ਚ ਢਿੱਲ ਵੀ ਨਹੀਂ ਪਈ ਹੋਈ। ਲੈ ਕੋਈ ਬੰਦਾ ਜਿਵੇਂ ਏਜੰਸੀ ਚੋਂ ਕਹਦੇ ਨਾ ਕੋਈ ਵੀ ਢਿੱਲ ਪਈ ਹੋਈ ਹੈ, ਤਾਂ ਵੀ ਆਪਣੀ ਦੇਣਦਾਰੀ ਹੈ।
ਹਾਂ ਦੇਖ ਕਿਉਂ। ਤੇ ਜਿਹੜਾ ਆ ਖੜਾ ਵੀ 36 ਦੀ
ਸਪੈਸ਼ਲ ਐਡੀਸ਼ਨ ਹੈ, ਇਹ ਤੈਨੂੰ ਬਹੁਤ ਘੱਟ ਵਪਾਰੀ ਲਵੇ ਮਿਲੂ ਬਾਈ, ਤਕਰੀਬਨ ਮਿਲਦਾ ਬਹੁਤ ਉੱਚੇ ਰੇਟ 'ਚ ਆ, ਹਰੇਕ ਬੰਦਾ ਲੈਂਦੀ ਨਹੀਂ।
ਹੂੰ ਅੱਛਾ ਹੂੰ
ਆਪਣੇ ਲਵੇ ਤੈਨੂੰ ਹਰ ਟਾਈਮ ਤਿੰਨ ਚਾਰ ਮਿਲਣਗੇ।
ਆਪਣੇ ਕੋਲ ਤਿੰਨ ਤਾਂ ਆ ਖੜੇ ਨੇ, ਚੌਥਾ ਉਹ ਖੜਾ ਉਧਰ, ਪੰਜ ਖੜੇ ਨੇ ਨਾ।
ਹਾਂ, ਔਰ ਪੰਜ ਪੰਜ ਖੜੇ ਨੇ ਆਪਣੇ ਲਵੇ।
ਬਾਹਲੇ ਆਪਣੇ ਸੱਜਣ ਨਾ ਹਰਿਆਣੇ ਵੱਲ ਨੂੰ ਭੱਜਦੇ ਆ ਵੀ ਹਰਿਆਣੇ ਦੇ ਵਿੱਚ ਨਾ ਬਾਈ ਟਰੈਕਟਰ ਸਸਤਾ ਮਿਲ ਜਾਂਦਾ। ਬਾਕੀ ਮਿੱਤਰੋ ਤੁਸੀਂ ਸੱਚ ਸੁਣਿਆ ਵੀ ਇਹ ਥੋੜਾ ਜਿਹਾ ਰੇਟ ਦਾ ਫਰਕ ਹੁੰਦਾ ਵੀ ਹੈ, ਪਰ ਤੁਹਾਨੂੰ ਹੁਣ ਹਰਿਆਣੇ 'ਚ ਜਾਣ ਦੀ ਲੋੜ ਨਹੀਂ। ਜਿਹੜੇ ਆ ਟਰੈਕਟਰ ਖੜੇ ਆ ਨਾ, ਇਹ ਲਗਭਗ ਮਿੱਤਰੋ ਸਾਰੇ ਟਰੈਕਟਰ ਹੀ ਹਰਿਆਣੇ ਦਾ ਨੰਬਰ ਨੇ। ਪਰ ਜਿੰਨੇ ਟਰੈਕਟਰ ਬਾਈ ਲਵੇ ਖੜੇ ਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਵੀ ਹਰਿਆਣਾ ਨੰਬਰ ਨੇ, ਕੁਝ ਟਰੈਕਟਰ ਪੰਜਾਬ ਨੰਬਰ ਵੀ ਨੇ। ਅੱਜ ਮਿਕਸ ਜਿਹੇ ਟਰੈਕਟਰ ਹੋਣਗੇ, ਪਰ ਜਿਹੜੇ ਸੱਜਣ ਇਹ ਸੋਚਦੇ ਆ ਵੀ ਬਈ ਅਸੀਂ ਹਰਿਆਣਾ ਨੰਬਰ ਟਰੈਕਟਰ ਲੈਣਾ, ਹੁਣ ਉਹਨਾਂ ਨੂੰ ਹਰਿਆਣੇ 'ਚ ਜਾਣ ਦੀ ਲੋੜ ਨਹੀਂ। ਅੱਜ ਕੱਲ੍ਹ ਨਾ ਮਹਿਲਾ ਚੌਂਕਾਂ ਦੇ ਵਿੱਚ ਹੀ ਬਾਈ ਟਰੈਕਟਰਾਂ ਦਾ ਕੰਮ ਕਰਦਾ। ਤੇ ਆ ਸਾਰੇ ਟਰੈਕਟਰ ਜਿੰਨੇ ਵੀ ਤੁਸੀਂ ਵੇਖ ਰਹੇ ਹੋ ਨਾ, ਉਹ ਉੱਥੋਂ ਲੱਗ ਜਾਓ, ਆ ਸਾਰੇ ਸਵਰਾਜ ਖੜੇ ਨੇ, ਇੱਥੇ ਤੱਕ ਸਵਰਾਜ ਖੜੇ ਨੇ, ਹਰੇਕ ਮਾਰਕੇ ਦੇ ਵਿੱਚ ਮਿਲਣਗੇ। ਤੇ ਇੱਧਰਲੇ ਪਾਸੇ ਦੋ ਖੜੇ ਨੇ ਫਾਰਮ ਟਰੈਕ। ਗੱਲ ਮਿੱਤਰੋ ਇੱਥੇ ਨਹੀਂ ਨਿਬੜਦੀ, ਅੰਦਰ ਤੁਹਾਨੂੰ ਟਰੈਕਟਰ ਦਿਖਾਉਣੇ ਆ, ਬਹੁਤ ਜ਼ਿਆਦਾ ਟਰੈਕਟਰ ਬਾਈ ਲਵੇ ਖੜੇ ਆ। ਤੇ ਜੇ ਕਿਸੇ ਸੱਜਣ ਨੇ ਕੋਈ ਵੀ ਟਰੈਕਟਰ ਖਰੀਦਣਾ ਹੁੰਦਾ ਨਾ, ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਤੁਸੀਂ ਇੱਕ ਵਾਰੀ ਆ ਕੇ ਜਾਇਓ, ਫੋਟੋਆਂ ਦੇ ਚੱਕਰ 'ਚ ਨਾ ਰਹਿ ਜਿਓ ਬਈ ਫੋਟੋਆਂ ਭੇਜਦੇ ਫੋਟੋਆਂ ਭੇਜਦੇ। ਜੇ ਮੰਗਾਉਣੀਆਂ ਹੋਈਆਂ, ਜੇ ਤੁਹਾਡਾ ਨਹੀਂ ਦਿਲ ਖੜਦਾ ਨਾ, ਤਾਂ ਮੰਗਵਾ ਵੀ ਲਿਓ। ਰੇਟ ਬਾਈ ਦੇ ਐਸੇ ਹੁੰਦੇ ਨੇ, ਤੇ ਤੁਸੀਂ ਉਰੇ ਆ ਕੇ ਐ ਸੋਚੋਗੇ ਵੀ ਯਾਰ ਜਿੰਨਾ ਕੁ ਅਸੀਂ ਸੋਚ ਕੇ ਆਏ ਸੀ ਵੀ ਬਾਈ ਨੇ ਰੇਟ ਤਾਂ ਉਦੋਂ ਵੀ ਜਾਇਜ਼ ਲਾਤੇ। ਆਹ ਖੜੇ ਨੇ ਸਾਰੇ ਫਾਰਮ ਟਰੈਕ, ਤੁਸੀਂ ਕੰਡੀਸ਼ਨਾਂ ਚੈੱਕ ਕਰੋ, ਬਹੁਤ ਘੱਟ ਚੱਲੇ ਹੁੰਦੇ। ਇੱਕ ਬਾਈ ਦੀ ਹੋਰ ਸਿਫਤ ਆ, ਇਹ ਲਿਆ ਕੇ ਲੇਪਾ ਪੋਚੀ ਨਹੀਂ ਕਰਵਾਉਂਦਾ, ਜਿੱਦਾਂ ਲਿਆਉਂਦਾ ਨੇ ਉਦਾਂ ਹੀ ਟਰੈਕਟਰ ਖੜਾ ਦਿੰਦਾ। ਮੀਂਹ ਪੈ ਕੇ ਹਟਿਆ, ਸਾਰੇ ਟਰੈਕਟਰਾਂ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਮੈਂ ਕਹਿੰਦਾ ਕੱਪੜਾ ਵੀ ਨਹੀਂ ਮਾਰਿਆ ਹੋਣਾ। ਇਹ ਜਿੰਨਾ ਕੁ ਨੂਰ ਹੈ, ਜਿੰਨੀਆਂ ਕੁ ਲਿਸ਼ਕਾਂ ਵੱਜਦੀਆਂ ਨੇ ਨਾ, ਇਹ ਓਰੀਜਨਲ ਕਲਰ ਦੀਆਂ ਵੱਜਦੀਆਂ ਨੇ, ਓਰੀਜਨਲ ਕਲਰ ਦੀਆਂ। ਆਹ ਖੜੇ ਨੇ ਦੇਖ ਲਓ ਇੱਧਰ ਝੋਟਿਆਂ ਵਰਗੇ ਟਰੈਕਟਰ ਇੱਧਰ, ਤੇ ਆਹ ਖੜੇ ਨੇ ਇੱਧਰ ਹਰੇ ਬਾਈ ਕਹਿੰਦੇ ਮੱਥੇ ਲੱਗੀ ਬਾਹਲੀ ਚੰਗੀ ਹੁੰਦੀ ਹੈ, ਇਹ ਟਰੈਕਟਰ ਘਰੇ ਜ਼ਰੂਰੀ ਵੀ ਹੁੰਦਾ। ਸਾਰਿਆਂ ਦੀ ਡਿਟੇਲ ਪੁੱਛਾਂਗੇ। ਸਤਿ ਸ੍ਰੀ ਅਕਾਲ ਵੀਰੇ। ਆਹ ਸੱਜਣਾ ਮਿੱਤਰੋ, ਮੈਂ ਬਾਈ ਉਹਨਾਂ ਨੂੰ ਇਹ ਕਹਿ ਕੇ ਆਇਆ, ਮੈਂ ਕਿਹਾ ਜਿਹੜੇ ਸੋਚਦੇ ਹੁੰਦੇ ਨੇ ਵੀ ਹਰਿਆਣੇ ਚੋਂ ਟਰੈਕਟਰ ਸਸਤਾ ਮਿਲਦਾ, ਤੇਲ ਫੂਕ ਕੇ ਹਰਿਆਣੇ 'ਚ ਨਾ ਵਗ ਜਿਓ, ਪੰਜਾਬ 'ਚ ਹੀ ਦਵਾ ਦਾਂਗੇ।
ਹਾਂ, ਉਹੀ ਗੱਲ
ਟਰੈਕਟਰ ਅੱਜ ਮਿਕਸ ਹੋਣਗੇ। ਜਿਵੇਂ ਅੱਜ ਮੈਂ ਆ ਇਹਦਾ ਨੰਬਰ ਕਿੱਥੋਂ ਦਾ ਬਾਈ?
PB 13 ਜੀ।
ਇਹਦਾ PB 13 Punjab ਦਾ ਨੰਬਰ ਹੈ। ਬਲਕਿ ਟਰੈਕਟਰ ਅੱਜ ਮਿਕਸ ਹੋਣਗੇ ਯਾਰ, ਠੀਕ ਹੈ ਨਾ?
ਕੁਝ ਟਰੈਕਟਰ ਪੰਜਾਬ ਨੰਬਰ ਵੀ ਨੇ, ਕੁਝ ਹਰਿਆਣਾ ਨੰਬਰ ਵੀ ਨੇ। ਰੇਟ ਬਾਈ ਦੇ ਬਹੁਤ ਵਾਜਬ ਹੁੰਦੇ ਆ ਨਾ ਬਾਈ। ਤੇ ਐਂ ਦੱਸ ਹੁਣ ਬਿੱਟੂ, ਰੇਟ ਨਾਲ ਦੀ ਨਾਲ ਕਨਫਰਮ ਕਰੇਗਾ ਕਿ ਮੌਕੇ ਤੇ ਦੱਸੀ ਜਾਏਗਾ?
ਇਹ ਮੌਕੇ ਤੇ ਪਤਾ ਕੀ ਆ, ਬਾਅਦ ਚ ਫੋਨ ਕਰੀ ਜਾਂਦੇ ਬਾਈ, ਵਿੱਚ ਪਰੇਸ਼ਾਨ ਕਰੀ ਜਾਂਦੇ ਨੇ ਫਿਰ ਬੰਦੇ। ਆਪਾਂ ਰੇਟ ਜਮੀ ਖਿੱਚ ਕੇ ਦੱਸ ਦਿੰਦੇ ਹਾਂ। ਫਿਰ ਉਦੋਂ ਬਾਅਦ ਫੇਰ ਆ ਕੇ ਘਟਾ ਦਿੰਦੇ ਨੇ।
ਅੱਛਾ, ਉਦੋਂ ਬਾਅਦ ਫੇਰ ਘਟਾਉਂਦੇ ਆ। ਠੀਕ ਆ।
ਫਿਰ ਹੋਰ ਆ ਕੇ ਅਗਲਾ ਦੱਬਣ ਲੱਗ ਜਾਂਦਾ ਫਿਰ।
ਹੁਣ ਮਤਲਬ ਮੌਕੇ ਤੇ ਦੱਬਿਆ ਜਾਏਗਾ।
ਮੌਕੇ ਤੇ ਦੱਬੇ ਜਾਵਾਂ, ਆਪਾਂ ਟਰੈਕਟਰਾਂ ਦੀ ਡਿਟੇਲ ਦੱਸ ਦਾਂਗੇ ਸਾਰੇ।
ਡਿਟੇਲ ਦੱਸ ਦਾਂਗੇ। ਚੱਲ ਲੈ ਮਿੱਤਰੋ, ਅੱਜ ਜਿਵੇਂ ਬਾਈ ਦਾ ਦਿਲ ਕਰੂ ਅੱਜ ਉਵੇਂ ਗੱਲਾਂ ਬਾਤਾਂ ਹੋਣਗੀਆਂ। ਬਾਈ ਸ਼ੁਰੂਆਤ ਆਪਾਂ ਕਰਦੇ ਹਾਂ 5405 ਤੋਂ।
5405 ਹੈ ਬਾਈ।
ਹਾਂ।
ਪੰਜਾਬ ਨੰਬਰ ਆ ਇਹ।
ਹਾਂ।
ਫਸਟ ਪਾਰਟੀ ਦਾ।
ਜੀ।
ਨਾਲ ਦੇ ਟਾਇਰ ਨੇ।
ਅੱਛਾ।
MRF ਵੀ ਨਹੀਂ ਹਜੇ ਮਿਟਿਆ ਟਾਇਰਾਂ ਤੋਂ, ਆ ਦੇਖੋ MRF ਵੀ ਪਿਆ ਹਜੇ ਟਾਇਰਾਂ ਦੇ
ਹਾਂ ਹਾਂ, ਅੰਦਰਲੇ ਪਾਸੇ MRF ਵੀ ਉਵੇਂ ਖੜਾ ਹਲੇ।
ਤੇ ਸਭ ਨੂੰ ਵੱਡੀ ਗੱਲ, ਇੱਕ ਤਾਂ ਆਪਣੇ ਲੀਪਾ ਪੋਚੀ ਨਹੀਂ ਕਰੀ ਹੋਈ।
ਹਾਂ।
ਜਿਵੇਂ ਜ਼ਿਮੀਂਦਾਰ ਖੜਾ ਜਾਂਦੇ ਨੇ ਉਵੇਂ ਜ਼ਿਮੀਂਦਾਰ ਇਹਦੇ ਵਿੱਚ ਦੋ ਚਾਰ ਆਪਦੇ ਵੀ ਨੇ, ਬਾਕੀ ਜਿਵੇਂ ਲੋਕਲ ਏਰੀਆ 'ਚ ਜ਼ਿਮੀਂਦਾਰਾਂ ਨੂੰ ਪਤਾ, ਜ਼ਿਮੀਂਦਾਰ ਖੜਾ ਜਾਂਦੇ ਨੇ।
ਹਾਂ।
ਸਭ ਨੂੰ ਵੱਡੀ ਗੱਲ, ਵੀਡੀਓ ਰਾਹੀਂ ਕੋਈ ਵੀ ਬਾਈ ਆਊ, ਸਭ ਤੋਂ ਪਹਿਲਾਂ ਇੱਕ ਗੱਲ ਕਹਿਣਾ ਬਾਈ, ਫੋਨ ਉਹੀ ਕਰੋ ਬਾਈ ਜਿਹਨੇ ਟਰੈਕਟਰ ਲੈਣਾ। ਵਿੱਚ ਬਾਈ ਰਾਤ ਨੂੰ 12-12 ਵਜੇ ਰਾਈ ਲਈ ਜਾਂਦੇ ਨੇ ਯਾਰ ਵੀ ਆਹ ਲੈ ਲਈ।
ਇੱਕ ਹੋਰ ਵੀ ਗੱਲ ਹੈ, ਫੋਨ ਉਹ ਲਾਇਓ ਜਿਹਨੇ ਟਰੈਕਟਰ ਨਾਮ ਕਰਵਾਉਣਾ।
ਹਾਂ, ਨਾਮ ਕਰਵਾਉਣਾ। ਨਹੀਂ ਬਾਈ ਆਪਣੇ ਨਾਲ ਕੋਈ ਜਿਹੜਾ, ਕਿਉਂ ਆਪਣੇ ਲੋਕ ਫਸਟ ਪਾਰਟੀਆਂ ਦੇ ਟਰੈਕਟਰ ਨੇ, ਜ਼ਿਮੀਂਦਾਰ ਟਰੈਕਟਰ ਖੜਾ ਜਾਂਦੇ ਨੇ ਬਾਈ, ਵਿੱਚ ਆਪਦੇ ਵੀ ਨੇ, ਵਿੱਚ ਜ਼ਿਮੀਂਦਾਰ ਆ। ਕਿਉਂ ਹਰੇਕ ਬੰਦਾ ਵਹਿਮੀ ਹੈ।
ਹਾਂ।
ਬਿਨਾਂ ਨਾਂ ਕਰਾਏ ਕੋਈ ਵੀ ਟਰੈਕਟਰ ਨਹੀਂ, ਜਿਹੜੇ ਨੇ ਨਾਂ ਨਹੀਂ ਕਰਾਉਣਾ ਆਪਾਂ ਨੂੰ ਫੋਨ ਵੀ ਨਾ ਲਾਇਓ।
ਫੋਨ ਵੀ ਨਾ ਲਾਵੇ, ਸਹੀ ਗੱਲ ਹੈ।
ਬੰਦਾ ਉਹੀ ਲਾਇਓ।
ਆਹ ਕਿੰਨੇ ਘੰਟੇ ਚੱਲਿਆ ਹੋਇਆ?
ਇਹ ਬਾਈ ਜੀ 641 ਘੰਟੇ, ਕੰਪਨੀ ਦੀ ਸਰਵਿਸ ਹੋਊ ਹਰੇਕ ਟਰੈਕਟਰ ਦੀ।
ਅੱਛਾ, 641 ਘੰਟੇ।
41 ਘੰਟੇ, 5405, 22 ਮਾਡਲ ਆ ਬਾਈ।
22 ਮਾਡਲ ਹੈ। ਤੇ ਜਿਹੜਾ ਆਹ ਖੜਾ 5210, ਇਹ ਵੀ 22 ਮਾਡਲ ਹੈ।
ਹਾਂ, ਇਹ 2022 ਮਾਡਲ ਆ ਇਹ ਵੀ ਬਾਈ, 22 ਮਾਡਲ ਆ।
ਇਹ ਕਿੰਨਾ ਕੁ ਚੱਲ ਗਿਆ ਹੁਣ?
ਇਹ ਚੱਲ ਗਿਆ ਬਾਈ 800 ਤੇ 88 ਘੰਟੇ, ਪਤਾ ਨਹੀਂ 90 ਇਹੋ ਜਿਹਾ ਕੁਝ ਚੱਲ ਗਿਆ।
ਓਕੇ।
ਹਾਂ, ਇਹ 5310 ਹੈ ਬਾਈ, 22/12 ਦੇ ਮਾਰਕੇ ਨੇ ਤੇ 12ਵੇਂ ਮਹੀਨੇ ਦਾ, ਕਾਪੀ 23 ਦੀ ਆ, ਬਗੈਰ CRD ਤੋਂ ਆ।
ਤੇ ਜਿਹੜਾ ਆਹ ਖੜਾ 5310, ਅੱਛਾ, ਵੱਡੇ ਹਿੱਸੇ ਜਾਣਾ ਇਹ।
ਵੱਡੇ ਹਿੱਸੇ 'ਚ, ਆਹ ਹਿੱਸੇ 'ਚ ਬਾਈ ਸਾਲ ਦੀ ਵੇਟਿੰਗ ਹੈ।
ਹਾਂਜੀ, 5410 ਦੇ ਹਿੱਸਾ ਆਇਆ ਹੋਇਆ, 5410 ਦੇ।
ਹਾਂ, ਇਹ ਹਿੱਸੇ ਵਾਲਾ ਬਹੁਤ ਘੱਟ ਜਿਹਦੇ ਲਈ ਹੈਗਾ, ਤਕਰੀਬਨ ਵੇਚਦਾ ਨਹੀਂ ਬੰਦਾ ਹਰੇਕ ਬੰਦਾ।
ਇਹ 22 ਮਾਡਲ ਬਾਈ।
22/12 ਦੇ ਮਾਰਕੇ ਨੇ ਬਾਈ, ਆ ਦੇਖੋ 22/12 ਦੇ ਤਾਂ ਮਾਰਕੇ ਨੇ। ਤੇ ਚੱਲ ਗਿਆ ਬਾਈ 500 ਘੰਟਾ, ਕੰਪਨੀ ਦੀ ਸਰਵਿਸ ਆ ਕੱਲੀ ਕੱਲੀ।
ਚੱਲਿਆ ਕਿੰਨਾ ਕੁ ਹੋਣਾ ਇਹ ਬਿੱਟੂ? 500 ਘੰਟਾ। ਧਰਮੇ ਪੈਰਦਾਨਾਂ ਤੋਂ ਕਲਰ ਵੀ ਨਹੀਂ ਉਤਰਿਆ ਹੋਇਆ, ਪੈਰਦਾਨਾਂ ਤੋਂ ਕਲਰ ਨਹੀਂ ਉਤਰਿਆ ਹੋਇਆ।
ਹਾਂ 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 ਹਾਂ, ਕੋਈ ਛੇੜਛਾੜ ਨਹੀਂ ਬਾਈ।
ਰੇਸ ਵਾਲੀ ਸੀਲ ਦਿਖਾ ਦੇ, ਦੇਖ ਕੋਈ ਛੇੜਛਾੜ ਨਹੀਂ ਹੋਈ, ਕੋਈ ਮੋਡੀਫਿਕੇਸ਼ਨ ਨਹੀਂ ਹੋਇਆ ਹੋਇਆ, ਹਨਾ।
ਹਾਂ, ਇੱਕ ਆਪਣੇ ਪੰਜਾਬ ਦਾ PB 13।
ਤੇ ਇਹਦਾ ਨੰਬਰ ਪੰਜਾਬ ਹੈ।
ਇੱਕ ਸਭ ਨੂੰ ਵੱਡੀ ਗੱਲ ਹੈ, ਇੱਕ ਬਾਈ ਆਪਣੇ ਕਿਸੇ ਟਰੈਕਟਰ ਦੇ ਨਾਲ ਤਾਂ ਪਾਲਸ ਮਾਰੀ ਹੋ, ਜਿਵੇਂ ਜ਼ਿਮੀਂਦਾਰ ਦੇ ਘਰੋਂ ਆਇਆ ਉਵੇਂ ਹੀ ਖੜੇ ਨੇ ਬਸ।
ਹਾਂ, ਆਹੀਂ ਖੜੇ ਨੇ ਬਸ।
ਇੱਕ ਵੀ ਟਰੈਕਟਰ ਤੇ ਬੰਦਾ ਸਾਬਤ ਕਰਦੇ ਪਾਲਸ ਮਾਰੀ ਉਹ ਤਾਂ ਦੇਣਦਾਰੀ ਆਪਣੀ।
ਅੱਛਾ ਜੀ, ਚਲੋ।
ਹਾਂ,
ਤੇ ਜਿਹੜਾ ਆਹ ਖੜਾ ਵੀ 3630 ਇਧਰਲੇ ਪਾਸੇ।
ਇਹ 3630 ਆ ਬਾਈ ਜੀ।
ਹਾਂਜੀ।
ਇਹਦੇ ਮਗਰ ਨਾ ਤਾਂ ਹਲ ਤਵੀਆਂ ਪਈਆਂ ਹੋਈਆਂ ਨੇ, ਹਜੇ ਲੋਕਲ ਹੀ ਚੱਲਿਆ ਹੋਇਆ।
ਅੱਛਾ
ਇਹ ਤੇ ਮੰਨ ਕੇ ਚਲੋ ਸਮਾਨ ਹੈ 1.5 ਲੱਖ ਰੁਪਏ ਦਾ ਤਾਂ ਬਾਈ ਟਰੈਕਟਰ ਦੇ।
ਅੱਛਾ, ਬੰਪਰ ਲੱਗ ਗਿਆ, ਵੇਟ ਲੱਗ ਗਏ।
ਬੰਪਰ ਲੱਗ ਗਿਆ, ਥੱਲੇ ਵੇਟ ਆ ਗਏ, ਮਗਰਲੇ ਵੇਟ ਆ ਗਏ, 60-65 ਹਜ਼ਾਰ ਦਾ ਉਹ ਸਿਸਟਮ ਆ ਜਾਨੀ ਕਿ।
ਹਾਂ ਹਾਂ, ਧਰਮੇ 60-65 ਹਜ਼ਾਰ ਦਾ ਸਿਸਟਮ ਆ, ਕਨੋਪੀ ਲੱਗੀ ਹੋਈ ਹੈ।
ਹਾਂ
ਤੇ ਇੱਧਰ ਵੇਟ ਵੀ ਦਿਖਾ ਦੀਆਂ, ਦੇਖੀ ਵੇਟ ਵੀ ਲੱਗੇ ਹੋਏ ਨੇ। ਤੇ ਵੱਡੀ ਗੱਲ ਪਤਾ ਕੀ ਹੁੰਦੀ ਹੈ, ਹਰੇਕ ਸੱਜਣ ਨੂੰ ਐ ਹੁੰਦਾ ਵੀ ਟਰੈਕਟਰ ਕਢਵਾਈਏ ਨਵਾਂ, ਘੋੜਾ ਬੰਪਰ ਲਵਾਈਏ, ਵੇਟ ਲਵਾਈਏ, ਕਨੋਪੀ ਲਵਾਈਏ, ਸਿਸਟਮ ਲਵਾਈਏ, ਸਾਰਾ ਕੁਝ ਹੀ ਲੱਗਿਆ ਪਿਆ, ਕੁਝ ਵੀ ਨਹੀਂ ਲਾਉਣ ਦੀ ਲੋੜ।
ਹਾਂ ਹਾਂ, ਕੁਛ ਵੀ ਨਹੀਂ ਲਾਉਣ ਦੀ ਲੋੜ ਬਾਈ ਜੀ। ਲੈਂਕਾਂ ਵੀ ਐਂ ਪਈਆਂ ਨੇ ਮਗਰੋਂ, ਆਜੋ ਦਿਖਾ ਦਿੰਦੇ ਆਪਾਂ ਸਾਰੀਆਂ ਲੈਂਕਾਂ ਲੂੰਕਾਂ ਟਰੈਕਟਰ ਦੀਆਂ ਐਂ ਪਈਆਂ ਨੇ ਜਿਵੇਂ ਅੱਜ ਕੰਪਨੀ ਚੋਂ ਆਇਆ ਹੁੰਦਾ।
ਹਾਂ, ਅੱਛਾ,
ਆਹ ਦੇਖੋ, ਆਹ ਚੀਜ਼ਾਂ 'ਚ ਢਿੱਲ ਵੀ ਨਹੀਂ ਪਈ ਹੋਈ। ਲੈ ਕੋਈ ਬੰਦਾ ਜਿਵੇਂ ਏਜੰਸੀ ਚੋਂ ਕਹਦੇ ਨਾ ਕੋਈ ਵੀ ਢਿੱਲ ਪਈ ਹੋਈ ਹੈ, ਤਾਂ ਵੀ ਆਪਣੀ ਦੇਣਦਾਰੀ ਹੈ।
ਹਾਂ ਦੇਖ ਕਿਉਂ
ਆਹ ਹੁੱਕਾ ਅੱਕ ਵੀ ਨਹੀਂ ਚੱਲੀ ਹੋਈ ਆਹ ਚੀਜ਼।
ਇਹ ਉਦਾਂ ਚੱਲਿਆ ਕਿੰਨੇ ਘੰਟੇ ਹੋਏ?
600 ਤੇ 39 ਘੰਟੇ ਕੰਪਨੀ ਦੀ ਸਰਵਿਸ ਆ ਬਾਈ ਜੀ ਇਕੱਲੀ।
ਅੱਛਾ, 650 ਘੰਟਾ ਵੀ ਨਹੀਂ ਚੱਲਿਆ।
ਹਾਂ, 650 ਘੰਟਾ ਵੀ ਨਹੀਂ ਚੱਲਿਆ।
ਓਕੇ ਓਕੇ ਤੇ ਮਾਡਲ ਕਿੰਨਾ ਦੀ ਇਹ?
ਅਮਰੀਕਾ ਗਏ ਹੋਏ ਤੇ ਬੰਦੇ। ਮਾਡਲ ਤਾਂ 20 ਹੈ ਭਾਈ, ਇਹ 24 ਮਾਡਲ ਨੂੰ 25 ਨੂੰ ਮਾਤ ਪਾਉਂਦਾ।
25 ਨੂੰ ਮਾਤ ਪਾਉਂਦਾ, ਸਹੀ ਗੱਲ। ਤੇ ਜਿਹੜਾ ਆ ਖੜਾ ਵੀ 56?
ਇਹ 2022 ਮਾਡਲ ਹੈ ਜੀ।
22 ਮਾਡਲ 56 20।
ਹਾਂ ਜੀ, ਹਾਂ ਜੀ।
ਓਕੇ, ਇਹਦੇ ਕਨੋਪੀ ਲੱਗੀ ਹੋਈ ਹੈ ਨਾ?
ਕਨੋਪੀ ਇਹਦੇ ਸਪੈਸ਼ਲ ਐਡੀਸ਼ਨ ਦੇ ਆਉਂਦੀ ਹੈ ਕੰਪਨੀ ਵੱਲੋਂ।
ਅੱਛਾ।
ਹਾਂ।
ਓਕੇ, ਇਹ ਸਪੈਸ਼ਲ ਐਡੀਸ਼ਨ ਚ ਹੈ?
ਹਾਂ, ਸਪੈਸ਼ਲ ਐਡੀਸ਼ਨ।
ਇਹਦੇ ਮਾਰਕਾ ਫਿਰ ਇੱਧਰ ਹੋਊ?
ਉਹ ਹੁੰਦਾ ਨਹੀਂ ਬਾਈ ਮਾਰਕਾ ਇਹਨਾਂ ਦੇ, ਊਂ ਸਪੈਸ਼ਲ ਮਗਰ ਜੈਕ ਦੀ ਨਿਸ਼ਾਨੀ ਹੁੰਦੀ ਬਸ। ਉਹ ਜੈਕ ਹਾਂ, ਉਹ ਜੈਕ ਆਉਂਦਾ ਇਹਨਾਂ ਦੇ।
ਉਹ ਜੈਕ ਲੱਗਿਆ ਹੋਇਆ। ਓਕੇ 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 ਤੇ ਜਿਹੜਾ ਆ ਖੜਾ ਵੀ DI 60?
ਇਹ DI 60 ਬਾਈ, ਚੇਂਜਰ ਗੇਅਰ ਹੈ। 3 ਸਪੀਡ ਹੈ।
ਓਕੇ।
2023 ਮਾਡਲ ਹੈ।
ਠੀਕ ਆ।
500 ਘੰਟਾ ਚੱਲਿਆ ਹੋਇਆ, ਨਿਊ ਬ੍ਰਾਂਡ ਟਰੈਕਟਰ ਆ।
500 ਘੰਟਾ ਚੱਲਿਆ ਹੋਇਆ ਇਹ?
ਹਾਂ।
ਓਕੇ, ਤੇ ਜਿਹੜਾ ਆ ਖੜਾ ਇਧਰਲੇ ਪਾਸੇ?
ਇਹ 750 2014 ਮਾਡਲ ਹੈ ਜੀ।
14 ਮਾਡਲ।
ਹਾਂ, ਨਾਲ ਦੇ ਟਾਇਰ ਟੂਰ ਨੇ ਚਾਰੇ ਹੀ।
ਚਾਰੇ ਟਾਇਰ ਨਾਲ ਦੇ ਨੇ।
ਹਾਂ, ਇਹ ਅੱਜ ਜ਼ਿਮੀਦਾਰ ਨਵੇਂ ਲਵਾਉਂਦਾ ਸੀ, ਉਹ ਉਰੇ ਛੱਡ ਕੇ ਕਹਿੰਦਾ ਯਾਰ ਵੀਡੀਓ ਪਾਉਣੀ ਆ, ਵੀ ਜੇ ਐਂ ਵਿਕ ਗਿਆ ਵਿਕ ਗਿਆ, ਨਹੀਂ ਨਵੇਂ ਪਾ ਦਾਂਗੇ।
ਠੀਕ ਆ। ਤੇ ਜਿਹੜਾ ਆ ਖੜਾ ਵੀ?
ਇਹ 35 ਹੈ ਜੀ, 2010 ਮਾਡਲ ਹੈ ਜੀ।
ਅੱਛਾ, ਇਹ 10 ਮਾਡਲ ਹੈ।
ਹਾਂ ਜੀ, ਇਹਦੇ ਨਵੇਂ ਟਾਇਰ ਨੇ 45,000 ਦੇ ਤਾਂ, ਜੇ ਸੌਦੇ ਤੋਂ ਬਾਅਦ ਵੀ ਕਹੂ ਤਾਂ 45,000 ਦੇ ਸੌਦੇ ਤੋਂ ਬਾਅਦ ਵੀ ਟਾਇਰ ਲਾ ਲਾਂਗੇ।
ਲਾ ਲਾਂਗੇ ਆਪਾਂ।
45,000 ਦੇ ਟਾਇਰ ਟਾਇਰ ਹੀ ਨੇ ਟਰੈਕਟਰ ਚੌਕੜਾ 'ਚ।
ਓਕੇ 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 ਤੇ ਗੱਲ ਕਰਦੇ ਹੁਣ ਉਹ ਖੜਾ ਜਿਹੜਾ ਫਾਰਮ ਟਰੈਕ 60, ਆਹ ਕਿੰਨਾ ਮਾਡਲ ਹੈ?
ਇਹ 12 ਦੇ ਮਾਰਕੇ ਨੇ ਜੀ।
ਅੱਛਾ।
13 ਦੀ ਕਾਪੀ ਹੈ।
12 ਦੇ ਮਾਰ ਕੇ 13 ਦੀ ਆਰਸੀ ਬਣੀ ਹੋਈ ਆ।
ਤੇ 13 ਦੀ ਕਾਪੀ, ਹਾਂ।
ਕੰਡੀਸ਼ਨਾਂ ਤੇ ਆਪਣੇ ਵਾਲੇ ਸਾਰੇ ਓਰੀਜਨਲ ਹੀ ਹੁੰਦੇ ਨੇ।
ਬਾਈ ਕਿਤੇ ਵੀ ਮੈਂ ਕਹਿਣਾ ਜੇ ਕਲਮ ਵੀ ਕਹਿ ਦੇਣਾ ਬੰਦਾ ਯਾਰ ਆਉਣ ਜਾਣ ਦਾ ਖਰਚਾ ਦੇਵਾਂਗੇ, ਸਾਰੀ ਗੱਲ ਛੱਡ, ਕਿਸੇ ਵੀ ਟਰੈਕਟਰ ਤੇ ਬੁਰਸ਼ ਹੋਵੇ ਕਿਸੇ ਟਰੈਕਟਰ ਤੇ, ਦੇਖ ਕਿਸੇ ਨੇ ਊਂ ਸੀਸੀ ਮਾਰੀ ਉਹ ਤਾਂ ਕਹਿ ਨਹੀਂ ਸਕਦੇ, ਪਰ ਕਿਤੇ ਕਲਮ ਨਹੀਂ ਹੋਊ ਟਰੈਕਟਰ ਦੇ ਕਿਤੇ ਵੀ।
ਓਕੇ।
ਜੈਨੂਅਨ ਟਰੈਕਟਰ।
ਆ ਕਿੰਨਾ ਮਾਡਲ ਹੈ?
6055 ਬਾਈ, ਇਹ 2017 ਮਾਡਲ ਹੈ।
ਇਹ ਚ ਬੈਟਰੀ ਨਵੀਂ ਤਰਾਈ ਹੋਈ ਆ?
ਜਮਾ ਨਵੀਂ ਬੈਟਰੀ।
ਉਹ ਲਾਈਟਾਂ ਜਿਹੀਆਂ ਤਾਂ ਹੀ ਛੱਡੀਆਂ ਪਈਆਂ ਨੇ।
ਆ ਉਹ ਲਾਈਟਾਂ ਹੀ ਲੱਗੀਆਂ ਰਹੀ ਕਿਤੇ ਸੁੱਚ ਨਾਲ ਰਹਿ ਜਾਂਦੀਆਂ ਨੇ ਕਈ ਵਾਰੀ, ਜਿਵੇਂ ਗਾਹਕ ਆਉਂਦਾ ਬਾਈ ਸੁੱਚ ਲੱਗੀ ਲਗਾਈ ਛੱਡ ਜਾਂਦਾ ਯਾਰ।
ਆ ਵੀ ਗੱਲ ਹੈਗੀ ਆ, ਚੈੱਕ ਕਰਨਾ
ਨਾ ਕਹਿ ਸਕਦੇ ਕੋਈ ਚੈੱਕ ਕਰਨ ਵਾਲਾ ਆਇਆ।
ਕਿੰਨਾ ਮਾਡਲ ਦੱਸਿਆ ਸੀ ਇਹ?
ਇਹ 17 ਮਾਡਲ ਹੈ ਜੀ।
17 ਮਾਡਲ, ਘੋੜਾ ਬੰਪਰ ਲੱਗਿਆ ਹੋਇਆ ਹੈ।
ਹਾਂ।
ਓਕੇ, ਕਿਉਂ ਚੱਲ ਕਿੰਨਾ ਕੁ ਗਿਆ ਹੋਊ ਬਿੱਟੂ ਬਾਈ ਇਹ?
ਚੱਲ ਗਿਆ ਬਾਈ ਇਹ 1500 ਘੰਟਾ।
1500 ਘੰਟਾ।
ਹਾਂ।
ਓਕੇ, ਤੇ ਜਿਹੜਾ ਆ ਖੜਾ ਵੀ 36 ਦੀ?
ਸਪੈਸ਼ਲ ਐਡੀਸ਼ਨ ਹੈ, ਇਹ ਤੈਨੂੰ ਬਹੁਤ ਘੱਟ ਵਪਾਰੀ ਲਵੇ ਮਿਲੂ ਬਾਈ, ਤਕਰੀਬਨ ਮਿਲਦਾ ਬਹੁਤ ਉੱਚੇ ਰੇਟ 'ਚ ਆ। ਹਰੇਕ ਬੰਦਾ ਲੈਂਦੀ ਨਹੀਂ। ਆਪਣੇ ਲਵੇ ਤੈਨੂੰ ਹਰ ਟਾਈਮ ਤਿੰਨ ਚਾਰ ਮਿਲਣਗੇ।
ਆਪਣੇ ਕੋਲ ਤਿੰਨ ਤਾਂ ਆ ਖੜੇ ਨੇ।
ਹਾਂ।
ਚੌਥਾ ਉਹ ਖੜਾ ਉੱਧਰ।
ਪੰਜ ਪੰਜ ਖੜੇ ਨੇ ਆਪਣੇ।
ਪੰਜ ਖੜੇ ਨੇ ਨਾ। ਇਹ ਕਿੰਨਾ ਮਾਡਲ ਹੈ?
ਇਹ 22 ਮਾਡਲ ਆ ਬਾਈ।
22 ਮਾਡਲ।
21 ਹੈ ਬਾਈ, 21 ਹੈ।
ਇਸੇ 21 ਮਾਡਲ।
21 ਮਾਡਲ।
ਇਹ ਤਾਂ 55 ਹਾਰਸ ਪਾਵਰ ਚ।
55 ਕੈਟਾਗਰੀ ਦੇ ਨੇ ਟਰੈਕਟਰ।
ਓਕੇ।
ਹਾਂ।
ਚੱਲ ਕਿੰਨਾ ਕੁ ਗਿਆ ਹੂ ਟਾਇਰ ਟੂਰ?
ਚੱਲ ਗਿਆ ਬਾਈ ਇਹ 600 ਘੰਟਾ।
ਟਾਇਰ ਨਾਲ ਦੇ ਨੇ?
ਨਾਲ ਦੇ, ਚਾਰੇ ਟਰੈਕਟਰਾਂ ਦੇ ਨਾਲ ਦੇ ਟਾਇਰ ਨੇ ਤਿੰਨਾਂ ਦੇ।
ਅੱਛਾ, ਇਹਦੇ ਵੀ ਟਾਇਰ ਨਾਲ ਦੇ ਨੇ।
ਨਾਲ ਦੇ।
ਇਹ ਕਿੰਨਾ ਮਾਡਲ ਹੈ?
22 ਮਾਡਲ ਆ ਬਾਈ।
ਇਹ 22 ਮਾਡਲ ਆ।
ਹਾਂ।
ਕੰਡੀਸ਼ਨ ਯਾਰ ਚੰਗੀ ਹੈ ਤੇ ਟਰੈਕਟਰਾਂ ਦੀ ਨਾ ਜਮਾਂ।
ਹਾਂ ਬਾਈ, ਬਾਕੀ ਲਿਪਾ ਪੋਚੀ ਨਹੀਂ ਕਰੀ ਹੋਈ ਯਾਰ ਕਿਸੇ ਵੀ ਟਰੈਕਟਰ ਤੇ।
ਤੇ ਜਿਹੜਾ ਆ ਖੜਾ?
ਇਹ ਬਾਈ 20 ਦੇ ਮਾਰ ਕੇ 21 ਦੀ ਕਾਪੀ ਹੈ।
ਅੱਛਾ, 20 ਦੇ ਮਾਰ ਕੇ 21 ਦੀ 4 ਸੀ ਇਹਦੀ।
ਹਾਂ।
ਕੰਡੀਸ਼ਨ ਇਹ ਵੀ ਇਹਨਾਂ ਦੇ ਬਰਾਬਰ ਹੀ ਟੱਕਰ ਦਿੰਦਾ।
ਮੈਂ ਕਹਿਣਾ ਜਮਾ ਨਵੇਂ ਟਰੈਕਟਰ ਨੇ ਬਾਈ ਯਾਰ।
ਹਨਾ? HR number 9806 ਦਾ ਹਨਾ?
ਹਾਂ।
ਤੇ ਜਿਹੜੇ ਆ ਉਹ ਖੜਾ ਬਾਹਰਲੇ ਪਰਲੇ ਪਾਸੇ ਫਾਰਮ 60?
ਇਹ 2006 ਮਾਡਲ ਆ ਬਾਈ ਇਹ। ਅੱਜ ਹੀ ਆਇਆ ਟਰੈਕਟਰ, ਹੁਣੀ ਛੱਡ ਕੇ ਗਏ ਨੇ ਬੰਦੇ।
6 ਮਾਡਲ ਹੈ ਇਹ।
6 ਮਾਡਲ ਆ, ਪੂਰਾ ਚੰਗਾ ਟਰੈਕਟਰ ਆ ਬਾਈ, ਪੂਰਾ ਚੰਗਾ।
ਮੂਹਰਲਾ ਜੋੜਾ ਤਾਂ ਜਮੀ ਨਵਾਂ ਹੈ।
ਹਾਂ, ਮਗਲੇ ਨਾਲ ਦੀ ਨੇ ਹਜੇ।
BKT ਦਾ ਦੇਖ।
ਹਾਂ, ਮਗਲੇ ਨਾਲ।
ਮਗਰ ਟਾਇਰ ਨਾਲ ਦੇ ਨੇ।
ਇੰਨਾ ਘੱਟ ਚੱਲਿਆ ਹੋਇਆ ਟਰੈਕਟਰ ਹੈ।
ਕਲਰ ਕੁਲਰ ਬਈ ਤਾਂ ਪੂਰਾ ਹੀ ਖੜਾ ਹਨਾ?
ਹਾਂ ਬਾਈ, ਪੂਰਾ ਐਨ ਘੈਂਟ।
ਇਹਦੀ ਸੀਟ ਜੀ ਕਿਉਂ ਗਲ ਗਈ ਫਿਰ ਕੱਲੀ?
ਸੀਟ ਤਾਂ ਬਾਈ ਖੜਾ ਸੀ ਟਰੈਕਟਰ ਇਹ ਕਈ ਸਾਲ 8-10 ਸਾਲ ਹੋ ਗਏ, ਬਾਹਰ ਹੀ ਖੜਾ ਸੀ ਵਿਚਾਰਾ।
ਖੜਾ ਸੀ।
ਹੁਣ ਸੀਟ ਸੂਟ ਤਾਂ ਕੱਲ੍ਹ ਨੂੰ ਲਾਵਾਂਗੇ ਨਵੀਂ।
ਓਕੇ, ਇਹ ਤਾਂ ਚੂਹਿਆਂ ਨੂੰ ਟੁੱਕਦੀ ਹੋਊ।
ਹਾਂ, ਉੱਥੇ ਖੜਾ ਜਦੋਂ ਮੀਂਹ ਕਣੀ ਪੈ ਗਿਆ ਬਾਈ, ਬਾਹਰ ਹੀ ਖੜਾ ਰਿਹਾ ਟਰੈਕਟਰ।
ਹਾਂ, ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਹਰਿਆਣੇ ਦਾ ਬਾਈ, ਇਹਦਾ ਸਾਰੀ ਲਾਈਨ ਹਰਿਆਣੇ ਦੀ ਆ।
ਹਰਿਆਣੇ ਦੀ ਹੈ।
ਹਾਂ।
ਤੇ ਜਿਹੜਾ ਆਹ ਫਾਰਮ 60 ਕਿੰਨਾ ਮਾਡਲ
ਇਹ 8 ਮਾਡਲ ਆ ਜੀ।
ਇਹ 8 ਮਾਡਲ ਆ।
ਹਾਂ ਜੀ, ਹਾਂ ਜੀ।
ਓਕੇ।
ਟਰੈਕਟਰ ਮੰਨ ਕੇ ਚੱਲ ਜਦੋਂ ਪਾਲਸਾਂ ਪੂਲਸਾਂ ਵੱਜ ਗਈਆਂ, ਇਹੀ ਟਰੈਕਟਰ ਕੁਝ ਹੋਰ ਲੱਗਣਗੇ। ਹੁਣ ਬਸ ਇਹ ਸਾਦੇ ਟਰੈਕਟਰ ਨੇ, ਜਿਵੇਂ ਜ਼ਿਮੀਂਦਾਰ ਦੇ ਘਰੋਂ ਆਏ ਨੇ ਉਵੇਂ ਹੀ ਖੜੇ ਨੇ ਬਸ।
ਤੇ ਜਿਹੜਾ ਆਹ ਖੜਾ ਵੀ?
ਇਹ 9 ਮਾਡਲ ਆ ਜੀ, ਨਾਲ ਦੇ ਟਾਇਰ ਨੇ ਇਹਦੇ ਚਾਰੇ ਹਜੇ।
ਅੱਛਾ, ਚਾਰੇ ਟਾਇਰ ਨਾਲ ਦੇ, 9 ਮਾਡਲ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ?
ਇਹ ਫਾਰਮ 45 ਆ ਬਾਈ, ਜਿਹੜੇ ਆਲੂ ਆਲੂ ਵਾਲੇ ਬਾਈ ਨੇ ਨਾ, ਹਾਈ ਥਾਈ ਕਿਤੇ ਟੈਪ ਟਕਾਪ ਤੇ ਵੀ ਨਹੀਂ ਚਾਬੀ ਲੱਗੀ, ਇੰਨਾ ਨਵਾਂ ਟਰੈਕਟਰ ਆ, ਚੌਕੜੀ ਨਾਲ ਦਾ ਟਰੈਕਟਰ ਤੇ ਹਜੇ 8 ਮਾਡਲ ਦੇ ਦੇਖ ਲੈ।
ਅੱਛਾ ਬਈ, ਇੱਕ ਮੈਨੂੰ ਹੋਰ ਰਾਏ ਦਿਓ, ਜਿਵੇਂ ਇਹ ਸਾਰੇ ਲਗਭਗ ਡਾਊਨ ਮਾਡਲ ਨੇ, ਫਿਰ ਇਹਨਾਂ ਦਾ ਨਾਮ ਦਾ ਕੀ ਬਣੂਗਾ?
ਐਫੀਡਾਵਟ ਮਾਲਕ ਦਾ, ਜਿਹਨੂੰ ਵੇਚਾਂਗੇ ਉਹ ਤੋਂ ਐਫੀਡਾਵਟ ਤੇ ਆਈਡੀ ਪ੍ਰੂਫ, ਜਿਹੜੇ ਮਾਲਕ ਤੋਂ ਲਿਆ ਉਹਦਾ ਆਈਡੀ ਪ੍ਰੂਫ ਤੇ ਐਫੀਡਾਵਟ।
ਓਕੇ, ਇਹਨਾਂ ਦੀ ਤਾਂ ਇਕੱਲੀ ਕਾਗਜ਼ ਕਾਰਵਾਈ ਹੋਊ।
ਕਾਗਜ਼ ਕਾਰਵਾਈ, ਨੌ ਨਹੀਂ ਹੁੰਦੇ।
ਨੌ ਤਾਂ ਇਹ ਹੁੰਦੇ ਨਹੀਂ, ਨੌ ਤਾਂ ਹੋਣਗੇ ਫਿਰ ਇਹ ਸਾਰੇ ਉੱਚਾ ਮਾਡਲ।
ਫਸਟ ਪਾਰਟੀਆਂ ਦੇ ਟਰੈਕਟਰ ਨੇ, ਆਈਡੀ ਪ੍ਰੂਫ, ਐਫੀਡਾਵਟ ਸਾਰਾ ਕੁਝ ਮਿਲੂ, ਡਾਕੂਮੈਂਟ ਜਿਹੜੀ ਚੀਜ਼ ਚਾਹੀਦੀ ਉਹ ਮਿਲੂ। ਮਾਲਕ ਨੂੰ ਸਾਹਮਣੇ ਬਿਠਾ ਦਾਂਗੇ, ਇਦੂੰ ਵੱਡੀ ਤਾਂ ਕਰ ਨਹੀਂ ਸਕਦੇ।
ਹਾਂ, ਇਹ ਤਾਂ ਚਲੋ ਗੱਲ ਸਹੀ ਆ। ਤੇ ਜਿਹੜੇ ਆਹ ਖੜੇ ਨੇ ਤਿੰਨ ਇਧਰਲੇ ਪਾਸੇ ਬਈ?
ਇਹ ਆ ਗਿਆ 3700 ਫੋਰਡ, 96 ਮਾਡਲ ਜੀ।
ਅੱਛਾ, 96 ਮਾਡਲ। ਇਹ ਤਾਂ ਤਿਆਰ ਕੀਤਾ ਹੋਇਆ ਨਾ?
ਇਹ ਤਿਆਰ ਕੀਤਾ ਹੋਇਆ।
ਤਿਆਰ ਕੀਤਾ 96 ਮਾਡਲ। ਇਹਦਾ ਨੰਬਰ ਕਿੱਥੋਂ ਦਾ ਹੋਊ?
ਹਰਿਆਣੇ ਦਾ ਬਾਈ।
ਅੱਛਾ, ਹਰਿਆਣੇ ਦਾ। ਤੇ ਜਿਹੜਾ ਆਹ ਖੜਾ ਹੈ?
ਇਹਦਾ ਵੀ ਹਰਿਆਣੇ ਦਾ ਬਾਈ।
ਇਹ ਕਿੰਨਾ?
ਸੇਲ ਹੋ ਗਿਆ ਬਾਈ।
ਅੱਛਾ, ਸੇਲ ਹੋ ਗਿਆ ਇਹ।
ਸੇਲ ਹੋਇਆ।
ਤੇ ਜਿਹੜਾ ਆਹ
735 ਆ, 4 ਮਾਡਲ ਬਾਈ। ਬੜਾ ਨਵਾਂ ਟਰੈਕਟਰ ਆ ਯਾਰ, ਜਿਹੜੇ ਨੇ ਘਰੇ ਰੱਖਣਾ ਨਾ, ਇਹ ਟਰੈਕਟਰ ਤੇ ਅਗਲਾ ਐਂ ਕਹੂ ਵੀ ਭੱਟੀ ਯਾਰ ਚੀਜ਼ ਦਵਾਈ ਦੀ ਕਿਤੇ। ਅਜੇ ਧੋਤਾ ਧੂਤਾ ਨਹੀਂ, ਰੇਡੀਏਟਰ ਦੀਆਂ ਚਿੱਟਾਂ ਚੁੱਟਾਂ ਦੇਖੀ ਉਵੇਂ ਹੀ ਪਈਆਂ ਨੇ ਕਿਤੇ।
ਅੱਛਾ, 4 ਮਾਡਲ ਹੈ ਇਹ?
4 ਮਾਡਲ, ਕਹਿ ਨਹੀਂ ਸਕਦਾ ਅਗਲਾ ਇਹਨੂੰ 20 22 ਮਾਡਲ ਕਹੂਗਾ, ਇੰਜਣ ਉਂਜਣ ਤੇ ਜਾ ਕਿਤੇ ਵੀ ਚਾਬੀ ਲੱਗੀ ਟਰੈਕਟਰ ਨੂੰ। ਕਿਉਂ ਇਹੀ ਟਰੈਕਟਰ ਜੇ ਮੰਡੀ ਦੇ ਪਾਲਸ ਪੂਲਸ ਮਾਰੀ ਹੋਏ ਨੇ, ਹੋਰੇ ਕੁਝ ਬਣ ਜਾਣਾ, ਸਿਆਣ ਚ ਵੀ ਨਹੀਂ ਆਉਣਾ।
ਚਾਹੇ 12 ਮਾਡਲ ਲਿਖ ਦੇਣ ਲੋਕ, ਯਕੀਨ ਮੰਨੀ ਜਾਣਗੇ, ਹਨਾ? ਤੇ ਕੁਝ ਟਰੈਕਟਰ ਬਾਹਰੇ ਵੀ ਖੜੇ ਨੇ ਜਿਹੜੇ ਆਪਾਂ ਸ਼ੁਰੂਆਤ ਦੇ ਵਿੱਚ ਜਿੱਥੋਂ ਚੱਲ ਗਏ ਸੀ ਨਾ ਧਰਮੇ, ਕਤਾਰ ਲੱਗੀ ਹੋਈ ਸੀ ਫਾਰਮ ਟਰੈਕ ਦੀ ਤੇ ਸਵਰਾਜ ਟਰੈਕਟਰਾਂ ਦੀ। ਹੁਣ ਆਪਾਂ ਉਹਨਾਂ ਬਾਰੇ ਵੀ ਪੁੱਛਦੇ ਆਂ ਵੀ ਕਿਹੜਾ ਕਿਹੜਾ ਮਾਡਲ ਆ। ਤੇ ਆਹ ਹੀ ਤੋਂ ਕਰਦੇ ਆ ਸ਼ੁਰੂਆਤ ਬਈ 969 ਤੋਂ।
ਸਵਰਾਜ ਦਾ 969 ਬਾਈ, ਇਹਨੂੰ ਜਿਵੇਂ ਕੰਪਨੀ ਕੰਡੀਸ਼ਨ ਕਹਦੀ, ਬਗੈਰ ਸੀਆਰਡੀ ਤੋਂ ਇਹ ਮਿਲਦੇ ਬਹੁਤ ਘੱਟ ਨੇ।
ਅੱਛਾ।
ਜਿਹਦੇ ਲਈ ਹੈਗਾ ਵੇਚਦਾ ਨਹੀਂ ਤਕਰੀਬਨ ਇਹ।
ਇਹ ਚੰਗੀਆਂ ਕੰਡੀਸ਼ਨਾਂ ਤੇ ਘੱਟ ਮਿਲਦੇ ਆ।
ਇਹ ਨਵਾਂ ਟਰੈਕਟਰ ਆ ਬਾਈ, ਕਿਤੋਂ ਵੀ ਮਗਰੋਂ ਮੂਹਰੇ ਚਾਬੀ ਲੱਗੀ।
ਚਾਰੇ ਟਾਇਰ ਨਵੇਂ ਨੇ ਇਹਦੇ ਤਾਂ, ਹਨਾ?
ਇਹਦੇ ਰੇਡੀਅਲ ਪਵਾ ਰੱਖੇ ਨੇ ਬਾਈ, ਉਹ ਰੇਡੀਅਲ ਕੱਢਾਂਗੇ, ਦੂਜੀ ਪਾਵਾਂਗੇ, ਨਾਲ ਦੇ ਲਿਆਵਾਂਗੇ ਉਹਨਾਂ ਦੇ ਘਰੋਂ ਚੱਕ ਕੇ।
ਨਹੀਂ, ਜੇ ਅਸਾਂ ਇਹ ਐ ਦੇਣੇ ਨਹੀਂ ਅਗਲੇ ਨੇ?
ਐਂ ਲੈਣੇ ਨੇ, ਐਂ ਲੈ ਲਿਆ ਅਗਲਾ।
ਅੱਛਾ, ਐਂ ਵੀ
ਸ਼ੌਂਕੀਆ ਬੰਦਾ ਸੀ, ਕਿਤੇ ਵੀ ਐਂ ਲਾ ਲਾ ਵੀ ਟਰੈਕਟਰ ਨੂੰ ਕਿਤੇ ਵੀ ਚਾਬੀ ਨਹੀਂ ਲੱਗੀ ਹਜੇ ਟਰੈਕਟਰ ਨੂੰ। ਐਂ ਲਾ ਲਾ ਵੀ ਕਿਵੇਂ ਕੰਪਨੀ ਚ ਆਉਂਦਾ ਉਵੇਂ ਦਾ ਉਵੇਂ ਹੀ ਪਿਆ। ਉਹ ਚਿੱਟਾਂ ਚੁੱਟਾਂ ਦੇਖਾਂ ਹੀ ਪਈਆਂ ਨੇ ਸਾਰੀਆਂ।
ਮਾਡਲ 22?
22 ਮਾਡਲ ਆ ਬਾਈ।
ਅੱਛਾ, ਇਹ ਚੱਲਿਆ ਕਿੰਨੇ ਕੁ ਘੰਟੇ ਹੋਊ?
ਇਹ ਚੱਲ ਗਿਆ ਬਾਈ, ਮਤਲਬ 800 ਘੰਟਾ ਚੱਲਿਆ ਬਾਈ।
800 ਘੰਟਾ।
ਹਾਂ।
ਤੇ ਜਿਹੜਾ ਆਹ ਖੜਾ 963?
963 ਆ ਬਾਈ। ਇਹ ਚੱਲਿਆ ਹੋਇਆ ਬਾਈ, ਮੰਨ ਕੇ ਚਲੋ 1600 ਘੰਟਾ ਬਾਈ ਜੀ।
1600 ਘੰਟਾ।
ਹਾਂ।
ਓਕੇ। ਤੇ ਜਿਹੜਾ ਆਹ ਖੜਾ ਵੀ 800?
ਇਹ 2016 ਮਾਡਲ ਆ ਜੀ।
ਅੱਛਾ, ਇਹ 16 ਮਾਡਲ ਹੈ।
ਹਾਂ।
ਤੇ ਜਿਹੜਾ ਆਹ ਖੜਾ 44
ਇਹ ਵੀ 2016 ਮਾਡਲ ਹੈ, 744।
ਇਹ ਵੀ 16 ਮਾਡਲ। ਇਹਦੇ ਮੂਹਰੇ ਵੱਡੇ ਟਾਇਰ ਪਾਏ ਹੋਏ ਨੇ?
ਨਾ, ਰੇਡੀਅਲ ਟਾਇਰ ਨੇ ਬਈ ਇਹਦੇ ਚੌਕੜੀ।
ਅੱਛਾ।
ਬਹੁਤ ਮਹਿੰਗੇ ਟਾਇਰ ਨੇ, ਹਰੇਕ ਬੰਦਾ ਪਵਾਉਂਦਾ ਨਹੀਂ ਇਹ ਟਾਇਰਾਂ ਤੋਂ, ਚੱਲਦਾ ਹਰੇਕ ਬੰਦਾ।
ਇਹਦੇ ਊਂ ਚਾਰੇ ਟਾਇਰ ਨਵੇਂ ਵਰਗੇ
ਇਹਦੇ ਚੌਕੜਾ ਨਵਾਂ। ਇਹ 15 ਮਾਡਲ ਹੈ, ਪੰਜਾਬ ਨੰਬਰ ਹੈ ਇਹ ਵੀ।
ਪੰਜਾਬ ਨੰਬਰ, 15 ਮਾਡਲ।
ਸੰਗਰੂਰ ਦਾ, ਹਾਂ।
ਓਕੇ। ਤੇ ਜਿਹੜਾ ਆਹ ਖੜਾ ਬਈ?
ਇਹ 18 ਮਾਡਲ ਹੈ ਜੀ।
ਇਹ HR number ਹੋਊ।
ਇਹ HR number ਹੈ।
ਇਹਦਾ ਕਿੰਨਾ ਹੈਵੀ ਲੱਗਿਆ ਹੋਇਆ ਬੰਪਰ।
ਬੰਪਰ ਹੀ ਬਹੁਤ ਹੈਵੀ ਲਵਾ।
ਤੇ ਜਿਹੜਾ ਆਹ ਖੜਾ ਵੀ 44 ਦਾ?
ਇਹ ਆਪਣਾ ਆਪਦੀ ਨਵਾਂ ਕਢਾਇਆ ਮੰਨ ਲੈ, ਮਾਨਸਾ ਨੰਬਰ, ਮੇਰੇ ਸਾਲੇ ਦੇ ਨਾਂ, ਰਿਸ਼ਤੇਦਾਰਾਂ ਦੇ ਆਪਣੇ ਦੇ।
ਤੇਰੇ ਸਹੁਰੇ ਕਿਹੜੇ ਪਿੰਡ ਨੇ?
ਜਟਾਣੇ।
ਜਟਾਣਾ, ਅੱਛਾ। ਇਹ ਕਿੰਨਾ ਮਾਡਲ ਦੱਸਿਆ, 14?
16 ਮਾਡਲ ਹੈ ਬਈ ਇਹ। ਮੇਰੇ ਸਹੁਰੇ ਮੰਢਾਲੀ ਨੇ, ਮੇਰੇ ਘਰ ਵਾਲੀ ਦੇ ਨਾਨਕ ਸਹੁਰੇ ਨੇ, ਵਰਤਦੇ ਆਪਣੇ ਨਾਲ ਸਹੁਰਿਆਂ ਤੋਂ ਵੀ ਜ਼ਿਆਦਾ ਨੇ।
ਠੀਕ ਹੈ, 16 ਮਾਡਲ ਹੈ।
16 ਮਾਡਲ ਹੈ।
ਓਕੇ, ਮਾਨਸਾ ਦਾ ਨੰਬਰ ਹੈ।
ਮਾਨਸਾ ਦਾ, PB 31।
ਜਿਹੜਾ ਆਹ ਖੜਾ 44 ਦਾ?
ਇਹ 2020 ਮਾਡਲ ਹੈ ਜੀ।
ਓਕੇ, ਇਹਦਾ ਨੰਬਰ HR?
HR ਬਈ।
ਓਕੇ।
ਫਸਟ ਪਾਰਟੀ।
20 ਮਾਡਲ। ਤੇ ਜਿਹੜਾ ਆਹ ਖੜਾ 44?
ਇਹ 22 ਮਾਡਲ ਆ। ਇਹਦੇ BKT ਦੇ ਆਪਾਂ ਨੇ ਲਵਾਏ ਨੇ ਚੌਕੜਾ ਜਮੀ।
ਚਾਰੇ ਟਾਇਰ ਨਵੇਂ?
ਜਮੀ ਨਵੇਂ ਬਾਈ ਜੀ, 65, 50 ਤੇ 65,000 ਦੇ ਲਵਾਏ ਨੇ। 65,000 ਦੀ ਸੌਦੇ ਤੋਂ ਬਾਅਦ ਲਾ ਦੇ, ਅਗਲਾ ਆਪਦੀ ਮਰਜ਼ੀ ਦੇ ਪਵਾ ਲੇ ਜੀ ਪਾਉਣੇ।
ਅੱਛਾ।
65,000 ਦੇ ਆਪਾਂ ਲਾਏ ਨੇ।
ਓਕੇ, ਤੇ ਇਹਦਾ ਨੰਬਰ ਕਿੱਥੋਂ ਦਾ ਹੈਗਾ?
ਇਹਦਾ ਹਰਿਆਣੇ ਦਾ ਬਾਈ।
HR number ਹੈ। ਜਿਹੜਾ ਆਹ ਖੜਾ 35?
ਇਹ 2006 ਮਾਡਲ ਹੈ ਜੀ।
ਹਾਂ।
ਇਹਦੇ ਚੌਕੜਾ ਨਵਾਂ ਮੰਨ ਕੇ ਚਲੋ।
ਠੀਕ ਹੈ।
ਜਮਾ ਓਕੇ ਦੀ ਰਿਪੋਰਟ, ਕੋਈ 1 ਰੁਪਈਏ ਦੀ ਕਮੀ ਵੀ ਨਹੀਂ ਟਰੈਕਟਰ 'ਚ। ਰੇਟ ਵੀ ਆਪਣੇ ਜਮਾ ਵਾਜਬ ਹੋਣਗੇ। ਜਿਹੜਾ ਬਾਈ ਫੋਨ ਕਰੂ ਨਾ, ਫੋਨ ਤੇ ਬਾਈ ਉਹੀ ਕਰੋ ਜਿਹਨੇ ਲੈਣਾ ਟਰੈਕਟਰ। ਪਤਾ ਕੀ ਹੈ, ਵਿੱਚ ਊਂ ਪਰੇਸ਼ਾਨ ਕਰੀ ਜਾਂਦੇ ਨੇ ਯਾਰ। ਦੇਖਿਆ ਕਈ ਵਾਰ ਬਾਈ ਆਹ ਚੀਜ਼ ਲੈ ਰਿਹਾ ਇੰਨੀ ਦੇ, ਦੇਖ ਬਾਈ ਐਡੇ ਤਕੜੇ ਡੀਲਰ ਤਾਂ ਹੈ ਨਹੀਂ, ਜਿਵੇਂ ਜੇ ਮੰਨ ਕੇ ਬੱਤ ਜੇ ਦੇ ਬੰਦੇ ਆ, ਆਪਦਾ ਟਾਈਮ ਪਾਸ ਕਰ ਰਿਹਾ, ਆਪਦਾ ਰੁਜ਼ਗਾਰ ਤੋਰ ਰੱਖਿਆ ਇੱਕ।
ਸਹੀ ਗੱਲ ਹੈ। ਤੇ ਜਿਹੜਾ ਆਹ ਖੜਾ ਫਾਰਮ 60 ਬਈ?
ਇਹ ਫਾਰਮ 60 2018 ਮਾਡਲ ਹੈ ਜੀ।
T20।
T20 ਜੀ।
ਅੱਛਾ, ਤੇ ਜਿਹੜਾ ਆਹ ਖੜਾ ਹੈ?
ਇਹ 2008 ਮਾਡਲ ਹੈ ਜੀ।
ਇਹ ਹੈਗਾ 2008 ਮਾਡਲ।
ਹਾਂ।
ਚੱਕੋ ਮਿੱਤਰੋ, ਆ ਜਾਓ ਫਟਾਫਟ ਮਹਿਲਾ ਚੌਂਕਾਂ ਦੇ ਵਿੱਚ, ਜੇ ਕਿਸੇ ਸੱਜਣ ਨੇ ਟਰੈਕਟਰ ਖਰੀਦਣੇ ਆ ਨਾ, ਤੇ ਬਾਈ ਦੇ ਰੇਟ ਵਾਜਬ ਹੀ ਹੁੰਦੇ ਨੇ। ਤੇ ਰੇਟ ਅਸੀਂ ਪਿਛਲੇ ਵੀਡੀਓ ਦੇ ਵਿੱਚ ਦੱਸਿਆ ਵੀ ਹੈ, ਜਿੰਨਾ ਕੁ ਰੇਟ ਅਸੀਂ ਖਿੱਚ ਕੇ ਕਰਵਾ ਦਿੰਨੇ ਆ, ਕਹਿੰਦੇ ਸੱਜਣ ਉਦੋਂ ਬਾਅਦ ਚ ਵੀ ਆ ਕੇ ਧੱਕਾ ਜਿਹਾ ਕਰਨ ਲੱਗ ਜਾਂਦੇ ਆ, ਬਾਈ ਯਾਰ ਇੰਨਾ ਤਾਂ ਵੀਡੀਓ 'ਚ ਕਹਿੰਦਾ ਵੀ ਮਾਣ ਤਾਣ ਕਰ।
ਬਾਅਦ ਚ ਵੀ ਹੋ ਜਾਂਦਾ।
ਹਾਂ, ਉਹ ਮਾਣ ਤਾਣ ਤੁਹਾਡਾ ਹੋਊਗਾ ਹੀ ਹੋਊਗਾ ਤੇ ਰੇਟ ਤੁਹਾਨੂੰ ਵਾਜਬ ਹੀ ਲੱਗੂਗਾ। ਤੇ ਇੱਕ ਮਿੱਤਰੋ ਆਹ ਬੱਚਾ ਨਾ ਮਿਹਨਤ ਕਰ ਰਿਹਾ, ਬਾਈ ਬਿੱਟੂ ਦਾ ਬੇਟਾ ਹੈ। ਤੇ ਪੁੱਤ, ਤੇਰਾ ਕੀ ਨਾਮ ਤੇ ਚੈਨਲ ਆ?
ਫਤਿਹ ਸਿੰਘ, ਉਹ ਰੰਧਾਵਾ ਬॉय ਫਤਿਹ।
ਰੰਧਾਵਾ ਬॉय ਫਤਿਹ, ਹੈਨਾ?
ਹਾਂ।
ਠੀਕ ਹੈ। ਤੇ ਇਹ ਫੇਸਬੁੱਕ ਤੇ ਬਣਿਆ ਕਿ ਇੰਸਟਾਗ੍ਰਾਮ ਤੇ?
ਉਹ YouTube ਤੇ।
YouTube ਤੇ ਬਣਿਆ ਹੋਇਆ।
ਇੰਸਟਾਗ੍ਰਾਮ।
ਇੰਸਟਾਗ੍ਰਾਮ ਤੇ ਬਣਿਆ ਹੋਇਆ। ਬਾਈ ਦੇ ਪੇਜ ਨੂੰ ਨਾਲੇ ਫੋਲੋ ਕਰਿਓ ਤੇ ਨਾਲੇ ਸਬਸਕ੍ਰਾਈਬ ਕਰਿਓ ਤੇ ਮਿਹਨਤ ਕਰਦਾ, ਹੌਸਲਾ ਦਿਆ ਕਰੋ। ਇਹਨਾਂ ਨੇ ਵੱਡੇ ਹੋ ਕੇ ਨਾ ਫਿਰ ਘੈਂਟ ਯੂਟਿਊਬਰ ਬਣਨਾ, ਅੱਗੇ ਪਤਾ ਨਹੀਂ ਕਿੱਦਾਂ ਦੇ ਵਲੌਗਿੰਗ ਕਰਨਗੇ ਨਾ ਇਹ।
ਹਾਂ ਜੀ।
ਤੇ ਹਾਂ, ਨੰਬਰ ਕੈਪਸ਼ਨ ਦੇ ਵਿੱਚ ਚੱਲੀ ਜਾਂਦਾ ਬਾਈ ਬਿੱਟੂ ਦਾ। ਕੋਈ ਵੀ ਟਰੈਕਟਰ ਖਰੀਦਣਾ ਹੁੰਦਾ, ਜਦੋਂ ਮਰਜ਼ੀ ਫੋਨ ਲਾ ਲਓ, ਪਰ ਦੁਬਾਰਾ ਦੱਸ ਦਿੰਦਾ, ਹਰੇਕ ਟਰੈਕਟਰ ਨਾਮ ਹੋ ਕੇ ਹੀ ਮਿਲੂਗਾ।
ਹਾਂ, ਇੱਕ ਸਭ ਤੋਂ ਵੱਡੀ ਗੱਲ, ਆਪਣੇ ਲਵੇ ਟਰੈਕਟਰ ਤਕਰੀਬਨ ਸਾਰੇ ਫਸਟ ਪਾਰਟੀਆਂ ਦੇ ਨੇ ਟਰੈਕਟਰ ਬਾਈ। ਸਾਰਿਆਂ ਨੂੰ ਧੰਨਵਾਦ ਕਰਦੇ ਆ ਜਿਹੜੇ ਬਾਈ ਵੀਡੀਓ ਦੇਖ ਕੇ ਆਉਂਦੇ ਨੇ।
ਹਾਂ।
ਕਿਉਂ ਬਾਈ ਵੀਡੀਓ ਦੇ ਵਿੱਚ ਭੱਟੀ ਆਪਣੇ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਿਤੇ ਕਲਮ ਨਹੀਂ ਹੋਊ ਟਰੈਕਟਰ ਦੇ, ਨਾ ਪਾਲਸ ਹੋਊ, ਜਿਵੇਂ ਜ਼ਿਮੀਂਦਾਰ ਦੇ ਉਵੇਂ ਦੇ ਉਵੇਂ ਖੜੇ ਨੇ।
ਉਵੇਂ ਖੜੇ ਨੇ, ਠੀਕ ਹੈ।
ਬਹੁਤ ਧੰਨਵਾਦ ਬਾਈ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਕਰੋ ਵੀਡੀਓ ਸ਼ੇਅਰ ਭਰਾ ਬਣ ਕੇ।